SSP ਹਰਮਨ ਵਿਭਾਸ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ DGP ਪੰਜਾਬ ਸ਼੍ਰੀ ਗੌਰਵ ਯਾਦਵ ਅਤੇ DIG ਲੋਪੜ ਰੇਂਜ ਹਰਚਰਨ ਸਿੰਘ ਪੁੱਲਰ ਦੇ ਦਿਸ਼ਾ-ਨਿਰਦੇਸ਼ਾਂ ਤਹਿਤ ਸਾਈਬਰ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ DSP ਰੁਪਿੰਦਰਦੀਪ ਕੌਰ ਸੋਹੀ ਦੀ ਅਗਵਾਈ ਹੇਠ ਐਸਐਸ ਨਗਰ ਦੀ ਸਾਈਬਰ ਕ੍ਰਾਈਮ ਪੁਲਿਸ ਵੱਲੋਂ ਇੱਕ ਵੱਡੀ ਠੱਗੀ ਰੈਕੇਟ ਦਾ ਪਰਦਾਫਾਸ਼ ਕਰਦਿਆ ਆਨਲਾਈਨ ਗੇਮਿੰਗ ਐਪ ਰਾਹੀਂ ਲੋਕਾਂ ਨੂੰ ਵੱਡਾ ਮੁਨਾਫਾ ਕਮਾਉਣ ਦੇ ਲਾਲਚ ਠੱਗਣ ਵਾਲੇ ਗਿਰੋ ਨੂੰ ਕਾਬੂ ਕੀਤਾ ਗਿਆ ਹੈ ਇਹ ਗਿਰੋ ਭਾਰਤ ਪਰ ਦੇ ਪੋਲੇ ਪਾਲੇ ਲੋਕਾਂ ਨੂੰ ਨਿਸ਼ਾਨਾ ਬਣਾ ਕੇ 18 ਕਰੋੜ ਰੁਪਏ ਦੀ ਥੱਗੀ ਕਰ ਚੁੱਕਾ ਸੀ ਕਾਨਫਰੈਂਸ ਹੈਗੀ ਐ ਅਸੀਂ ਦੋ ਜਿਹੜੇ ਆਨਲਾਈਨ ਗੇਮਿੰਗ ਦੇ ਸੱਟੇ ਦੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਆ ਵਿੱਚ ਉਹਦੇ ਸੰਬੰਧਿਤ ਰੱਖੀ ਗਈ ਹੈ ਜੀ ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਆ ਦੇ ਵਿੱਚ ਬਹੁਤ ਐਡੇ ਕਾਲ ਸੈਂਟਰ ਚੱਲ ਰਹੇ ਆ ਜੀ ਜਿੱਥੇ ਲੋਕਾਂ ਨੂੰ ਉਹਦੇ ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ ਉਹਦੇ ਵਿੱਚ ਇਹਦੇ ਚ ਕੀ ਸੀਗਾ ਜੀ ਇੱਕ ਦੋ ਕਾਲ ਸੈਂਟਰ ਪਾਰਟਿਕੂਲਰ ਜਿਹੜੇ ਚੱਲਦੇ ਸੀ ਇੱਕ ਐਫਬੀ ਫੇਸਬੁੱਕ ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਤੇ ਕੰਮ ਕਰਨ ਵਾਲੇ ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ ਪਰ ਬਾਅਦ ਚ ਮੇਰੇ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਆ ਉਹਨਾਂ ਨਾਲ ਜੁੜੇ ਰਹਿੰਦੇ ਸੀ ਆਨਲਾਈਨ ਵੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ allpanelexchd.com ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀਗਾ ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕ ਪਤਾ ਲੱਗਿਆ ਇੰਟਰਨੈਸ਼ਨਲ ਇੱਕ ਗਰੋ ਹੈ ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ ਸਾਡੇ ਸਾਰਿਆਂ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ ਪਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ ਇੰਡੀਆ 'ਚ ਕੀ ਕੀ ਹੋ ਸਕਦਾ ਹੈ ਲੇਕਿਨ ਹਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਦਾ ਮਾਸਟਰ ਸਰਵਰ ਦੁਬਈ 'ਚ ਹੈ ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ ਤੇ ਜੁਆਇਨ ਕਰਦਾ ਸੀਗਾ ਉਹਨੂੰ ਇੱਕ ਆਈਡੀ ਪਾਸਵਰਡ ਦਿੱਤਾ ਜਾਂਦਾ ਸੀਗਾ ਜਿਹਦੇ ਨਾਲ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ ਉੱਥੇ ਉਹ ਪੁਆਇੰਟਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ ਛੋਟੇ ਅਮਾਉਂਟ ਤੋਂ ਸ਼ੁਰੂ ਕਰਦਾ ਕੋਈ ਬੰਦਾ ਇਹਨੂੰ ਛੋਟੇ ਅਮਾਉਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ ਇਹਨਾਂ ਦਾ ਜਿਹੜਾ ਐਲਗੋਰਿਦਮ ਹੈ ਉਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ 50000 1 ਲੱਖ 2 ਲੱਖ ਹੋਰ ਵੱਡੇ ਅਮਾਊਂਟ ਚ ਜਾਈ ਜਾਂਦਾ ਸੀ ਉਹ ਜਿੱਦਾਂ ਰਹਿੰਦਾ ਵੇ ਪਰ ਇੱਕ ਸਰਟਨ ਅਮਾਊਂਟ ਤੇ ਆ ਗਿਆ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀ ਆ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀ ਜੀ ਹੁਣ ਤੱਕ ਦੀ ਜਿਹੜੀ ਸਾਡੀ ਤਫ਼ਤੀਸ਼ ਹੈਗੀ ਹੈ ਅਸੀਂ ਇਹਨਾਂ ਦੇ ਤਕਰੀਬਨ 127 ਬੈਂਕ ਏਟੀਐਮ ਸਾਨੂੰ ਮਿਲੇ ਆ ਜਿੰਨੇ ਕ ਪਾਸਬੁਕਸ ਵੀ ਕੁਝ ਮਿਲੀਆਂ ਹੈਗੀਆਂ ਜਿੰਨਾਂ ਕੋਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ 18 ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਵਨ ਕਰ ਚੁੱਕੇ ਜੀ ਤੇ ਉਹਦੇ ਜੋ ਕਾਫੀ ਪੈਸਾ ਜਿੰਨੀ ਗੱਲੇ ਤੱਕ ਅਸੀਂ ਜਾਂਚ ਕੀਤੀ ਹੈ ਉਹਦੇ ਜੋ ਬਾਰ ਬਾਰ ਕੈਸ਼ ਵਿਡਰਾ ਹੋਦਾ ਸੀਗਾ ਉਹ ਹਵਾਲੇ ਦੇ ਰਾਹੀਂ ਔਰੰਜ ਤਕਰੀਬਨ 80 ਤੋਂ 85% ਜਿਹੜਾ amount ਹੈ ਟੋਟਲ ਉਹ ਬਾਹਰ ਜਾ ਚੁੱਕਾ ਹੈ ਅੱਛਾ ਟੋਟਲ ਰਿਕਵਰ ਟੋਟਲ ਇਹਦੇ ਚ ਜੀ 8 ਬੰਦੇ ਅਰੈਸਟ ਹੋਏ ਆ ਦੋ ਲੋਕੇਸ਼ਨਾਂ ਤੇ ਇਹ ਚੱਲ ਰਹੇ ਸੀਗੇ ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰ ਮਾਈਂਡ ਕਹੋ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ ਉਹ ਵਿਜੇ ਨਾਮ ਦਾ ਬੰਦਾ ਹੈਗਾ ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ ਜੋ ਇਹਦੇ ਲਈ ਰੇਡਸ ਕਰ ਰਹੇ ਨੂੰ ਅਰੈਸਟ ਕਰਨ ਲਈ ਬਟ ਉਸ ਤੋਂ ਸਿਵਾ ਅੱਠ ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ ਰਾਜਸਥਾਨ ਬਿਹਾਰ ਮੱਧਿਆਪਰਦੇਸ਼ ਦੇ ਰਹਿਣ ਵਾਲੇ ਆ ਉਹਨਾਂ ਨੂੰ ਇਹਦੇ ਵਿੱਚੋਂ ਅੱਠ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ ਟੋਟਲ ਸਾਨੂੰ ਇਹਨਾਂ ਕੋਲੋਂ 5 ਲੈਪਟਾਪ 51 ਮੋਬਾਈਲ ਫੋਨ 70 SIM ਕਾਰਡ 127 ATM ਕਾਰਡਸ ਔਰ 2.5 ਲੱਖ ਰੁਪਏ ਕੈਸ਼ ਜਿਹੜੀ ਹੈਗੀ ਟੋਟਲ ਇਹਦੇ ਵਿੱਚ ਬਰਾਮਦਗੀ ਹੁੰਦਾ ਜੀ ਇਹਦੇ ਵਿੱਚ ਇਹਨਾਂ ਹੀ ਜਿਹੜੇ ਆਪਕੋ 33 ਸਾਰੇ ਬਾਹਰ ਨੇ ਇਹਨਾਂ ਦੇ ਵਿੱਚ ਜਿਹੜੇ ਕੋਈ ਵੀ ਮਾਮਲਾ ਹੈ ਨਹੀਂ ਹਲਕਾ ਲੋਕਲ ਦੀ ਨਹੀਂ ਹੈਗੀ ਇਹ ਹਲੇ ਜਿਹੜੀ ਚੈੱਕ ਕਰ ਰਹੇ ਉਹਦੇ ਜੇ ਕਰ ਰਹੇ ਆ ਵੀ ਮਾਡਲ ਸਪਰੈਂਡ ਇਹ ਤਕਰੀਬਨ ਪਿਛਲੇ 6-7 ਮਹੀਨੇ ਤੋਂ ਇਹ ਚੱਲ ਰਿਹਾ 1.5-2 ਮਹੀਨੇ ਇੱਕ ਫਲੈਟ ਤੇ ਰਹਿ ਕੇ ਅੱਗੇ ਕੇ ਸ਼ਿਫਟ ਕਰ ਰਹੇ ਸੀਗੇ ਹੁਣ ਜਿਹੜੀ ਸਾਡੀ ਤਫ਼ਤੀਸ਼ ਚੱਲ ਰਹੀ ਹੋਈ ਇਹ ਚੱਲ ਰਹੀ ਹੋਈ ਇਹ ਫਲੈਟ ਕਿਸ ਲਈ ਰੈਂਟ ਤੇ ਲਏ ਗਏ ਸੀ ਇਹਦਾ ਰੈਂਟ ਐਗਰੀਮੈਂਟ ਹੋਇਆ ਸੀ ਜਿਹੜੇ ਹੁਣ ਫੜੇ ਗਏ ਉਹਨਾਂ ਨੂੰ ਆਈਡੈਂਟੀਫਾਈਡ ਹੈ ਵੀ ਪਹਿਲਾਂ ਕਿੱਥੇ-ਕਿੱਥੇ ਇਹਨਾਂ ਨੇ ਕੰਮ ਕੀਤਾ ਹੈ ਉਸ ਲਾਈਨ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲੇਗੀ। ਇਹ ਰਾਜਸਥਾਨ ਬਰ ਹੈ ਨਾ। ਆ ਰਾਜਸਥਾਨ ਦੇ ਰਹੇ ਨਾ। ਅਰੇ ਬੈਂਕ ਤੋਂ ਵੀ ਕਿੰਨੀ ਦੀ ਇਨਵੋਲਵਮੈਂਟ ਆਈ ਹੈ ਜੀ ਨਹੀਂ ਇਨਵੋਲਵਮੈਂਟ ਕਿਸੇ ਦੀ ਨਹੀਂ ਮੇਬੀ ਹੁਣ ਅਸੀਂ ਉਹ ਵੀ ਚੈੱਕ ਕਰਨਾ ਹੈ ਕਿ ਵੀ ਖਾਤੇ ਤੇ ਇਹਨਾਂ ਨੇ ਦੇਖੋ ਲੀਗਲੀ ਖਲਵਾਏ ਹੋਣਗੇ ਜਿਨ੍ਹਾਂ ਤੇ ਪੈਸੇ ਆ ਰਹੇ ਸੀ ਉਹਨਾਂ ਸਾਡੀ ਸਾਰੇ ਜਿੰਨੇ 872 ਕਾਰਡ ਹੈ ਹੁਣ ਦੇਖਣਾ ਪੈਣਾ ਹੈ ਕਿ ਕਿਹੜੇ-ਕਿਹੜੇ ਬੈਂਕ ਦੇ ਕਿਹੜੇ-ਕਿਹੜੇ ਖਾਤਿਆਂ ਨਾਲ ਲਿੰਕਡ ਹੈ ਉਹ ਸਾਰੇ ਖਾ ਤਾਰ ਦਿੱਤੇ ਨੇ ਇਹਨਾਂ ਵਿੱਚ ਵੀ ਸਟਿਸ਼ਿਪ ਹੈ ਇਹਨਾਂ ਦੇ ਕੋਈ ਉਸ ਤਰ੍ਹਾਂ ਦਾ ਨਹੀਂ ਹੈਗਾ ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ ਜੀ ਦੱਸਿਆ ਵੀ ਫੇਸਬੁੱਕ ਤੋਂ ਰਿਕਰੂਟ ਕਰਦੇ ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ ਉਹ ਬੰਦਾ ਜਦੋਂ ਇੱਕ ਜੌਬ ਲਈ ਜਾਂਦਾ ਜੀ ਵੀ ਕਾਲ ਸੈਂਟਰ ਹੈ ਕੁਛ ਹੈ ਪਰ ਉਹਨੂੰ ਹੌਲੀ-ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ ਹੈ ਉਹ ਕੰਮ ਹੋਣ ਤੋਂ ਬਾਅਦ ਫਿਰ ਮੇਬੀ ਲਾਲਚ ਕਰਕੇ ਬੰਦਾ ਜੁੜਿਆ ਰਹਿੰਦਾ ਜੀ ਕਿਸੇ ਕਰਕੇ ਉੱਤੇ ਕੰਮ ਕਰਦੇ ਰਹਿੰਦੇ ਹੈ ਜੀ ਕਿਸੇ ਹਾਂਜੀ ਖਰੜਦਾ ਜੀ ਖਰੜਦੇ ਮਤਲਬ ਦਾ ਪਰ ਹੈ ਐਡਰੈਸ ਹੈਗਾ ਵਿੱਚ ਦੇ 25 ਕਰਦਾ ਪੇਸ਼ ਕਰਾਂਗੇ ਕੱਲ੍ਹ ਤੱਕ ਇਹ ਅੱਜ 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 ਭੇਜ ਕਰ ਰਹੇ ਹਾਂ ਜਿਹਨੂੰ ਹੁਣ ਅੰਡਰ ਰਿਮਾਰਕ ਲਾਵਾਂਗੇ ਜਿਹੜੇ ਆਰਟੀਕਲ ਜਿਹੜੇ ਰੈਫਰੈਂਸ ਦਿੱਤੇ ਗਏ ਆਈਡੀਜ਼ ਕੋਟੇ ਇਹਨਾਂ ਦੀ ਕੁਐਸਚਨ ਦਾ ਕਰੈਕਟ ਜੀ ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਜਿਨ੍ਹਾਂ ਨੇ ਕੋਈ ਨਾ ਕੋਈ ਥੋੜਾ ਜਿਹਾ ਕੰਪਿਊਟਰ ਦੀ ਨੋਲੇਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ ਉਹ ਹੈਗੇ ਆ ਜੀ ਇਹ ਸਾਰੇ ਕੋਈ ਹਿਸਟਰੀ ਸ਼ੀਟ ਰੈਡਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਤੁਹਾਨੂੰ ਹਲਦਾ ਕਿਨਾਂ ਚ ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਆ ਉੱਥੇ ਇੰਟੀਮ ਤਾਂ ਕਰੀ ਜੀ